ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਦੋਸਤੋ, ਹਰ ਵਾਰੀ ਮੈਂ ਤੁਹਾਡੇ ਨਾਲ ਨਵੀਂ ਤੋਂ ਨਵੀਂ ਵੀਡੀਓ ਪਾ ਕੇ ਹਰੇਕ ਤੋਂ ਹਰੇਕ ਨਵੇਂ ਤੋਂ ਨਵੇਂ ਮਰੀਜ਼ ਦੀ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦਾ ਰਹਿੰਦਾ। ਮੇਰਾ ਮਕਸਦ ਹੁੰਦਾ, ਜਿਹੜੀ ਆਪਾਂ ਪਿਛਲੇ ਕਈ ਲੰਮੇ ਸਮਾਂ ਤੋਂ ਦੇਖ ਰਹੇ ਹਾਂ, ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਹੈ ਜਿਸ ਦਾ ਨਾਮ ਹੈਗਾ ਕੈਂਸਰ। ਜਿਹੜੇ ਸਾਡੇ ਦਾਦੇ ਪੜਦਾਦੇ ਸੀ, ਸਾਡੇ ਜਿਹੜੇ ਬਜ਼ੁਰਗ ਸੀਗੇ, ਉਹ ਇਹ ਬਿਮਾਰੀ ਦਾ ਨਾਂ ਲੈਣ ਤੋਂ ਵੀ ਗੁਰੇਜ਼ ਕਰਦੇ ਹੁੰਦੇ ਸੀ। ਜੇ ਮੈਂ ਅੱਜ ਦੀ ਗੱਲ ਕਰਾਂ, ਜਿਹੜੀ ਇਹ ਬਿਮਾਰੀ ਆ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਆ, ਬੜੇ ਵੱਡੇ ਵੱਡੇ ਸ਼ਹਿਰਾਂ 'ਚ ਬੜੇ ਵੱਡੇ ਵੱਡੇ ਹਸਪਤਾਲ ਬਣ ਚੁੱਕੇ ਆ, ਸਾਡੇ ਵਾਂਗੂ ਕੋਈ ਹੋਰ ਵੀਰ ਭੈਣ ਭਰਾ ਇਸੇ ਤਰ੍ਹਾਂ ਦਵਾਈਆਂ ਦੇ ਰਹੇ ਆ, ਹਨਾ ਜੀ। ਮੇਰਾ ਫਰਜ਼ ਹੁੰਦਾ ਮੈਂ ਹਰ ਵਾਰੀ ਤੁਹਾਡੇ ਨਾਲ ਕੋਈ ਨਾ ਕੋਈ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਾਂ, ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਨਾਲ ਮੈਂ ਜੁੜਿਆ ਰਵਾਂ, ਤੁਹਾਨੂੰ ਮੈਂ ਦਿੰਦਾ ਰਵਾਂ। ਦੋਸਤੋ, ਪਿਛਲੇ ਦਿਨੀਂ ਮੇਰਾ ਕਿਹੜਾ ਫੇਸਬੁੱਕ ਤੇ ਪਹਿਲਾ ਪੇਜ ਬਣਿਆ ਸੀਗਾ ਪੰਜਾਬੀ ਚ Manpreet Singh Brar ਰਾਈਆਂ ਵਾਲਾ, ਉਹ ਕਿਸੇ ਨੇ ਸ਼ਰਾਰਤੀ ਬੰਦੇ ਨੇ ਆਪਣਾ ਹੈਕ ਕਰ ਲਿਆ ਸੀਗਾ। ਜਿਹੜੇ ਮੇਰੇ ਪੇਜ ਤੇ ਉਹ ਵੀਰ ਭੈਣ ਭਰਾ ਜੁੜੇ ਆ, ਉਸ ਨੂੰ ਅਨਫੋਲੋ ਕਰ ਦਿਓ। ਜਿਹੜਾ ਹੁਣ ਨਵੀਂ ਵੀਡੀਓ ਮੈਂ ਜਿਹੜੇ ਪੇਜਾਂ ਤੇ ਪਾ ਰਿਹਾ, ਜਿਹੜੀਆਂ ਹੁਣ ਚੱਲ ਰਹੀਆਂ, ਇਹ ਆਪਣੇ ਨਵੇਂ ਪੇਜ ਆ ਜਿਹੜੇ ਹੁਣ ਆਪਾਂ ਨਵੇਂ ਬਣਾਏ ਆ। ਪਹਿਲਾਂ ਵਾਲੇ ਸ਼ਰਾਰਤੀ ਬੰਦਿਆਂ ਨੂੰ ਆਪਣੇ ਹੈਕ ਕਰ ਲਏ ਸੀਗੇ ਪੇਜ। ਹੁਣ ਜਿਹੜਾ ਨਵਾਂ ਪੇਜ ਆਪਣਾ, ਜਿਹਤੇ ਹੁਣ ਤੁਸੀਂ ਵੀਡੀਓ ਦੇਖ ਰਹੇ ਆ, ਚੱਲਦੀ ਵੀਡੀਓ, ਇਹ ਆਪਣੇ ਨਵੇਂ ਪੇਜ ਆ। ਆਪਣਾ YouTube ਤੇ ਜਿਹੜਾ ਚੈਨਲ ਆ Manpreet Singh Brar, ਉਹ ਆਪਣਾ YouTube ਤੇ ਚੈਨਲ ਬਣਿਆ ਹੋਇਆ, ਤੁਸੀਂ YouTube ਤੇ ਵੀ ਮੇਰੇ ਨਾਲ ਜੁੜ ਸਕਦੇ ਹੋ। ਤੇ ਮੈਂ ਹਰ ਵਾਰੀ ਜਿਹੜੀ ਨਵੀਂ ਤੋਂ ਨਵੀਂ ਵੀਡੀਓ ਪਾਉਣਾ। ਅੱਜ ਮੇਰੇ ਨਾਲ ਇੱਕ ਮਾਤਾ ਜੀ ਬੈਠੇ ਆ, ਇਹਨਾਂ ਦੀ ਜਿਹੜੀ ਜਾਣਕਾਰੀ ਮੈਂ ਸਾਂਝੀ ਕਰੂੰਗਾ। ਇਹਨਾਂ ਦੇ ਬੇਟੇ ਨੂੰ ਸਮੱਸਿਆ ਸੀ। ਵੀਡੀਓ ਪਾਉਣ ਦਾ ਮਕਸਦ ਹੁੰਦਾ ਲੋਕਾਂ ਨੂੰ ਅਵੇਅਰ ਕਰਨਾ, ਲੋਕਾਂ ਨੂੰ ਜਾਗਰੂਕ ਕਰਨਾ। ਜਿਹੜੀ ਇਹ ਬਿਮਾਰੀ ਆ, ਜੇ ਮੈਂ ਗੱਲ ਕਰਾਂ, ਜੇ ਤੁਸੀਂ ਲੱਖਾਂ ਰੁਪਈਆ ਲਾ ਰਹੇ ਹੋ, ਕਰੋੜਾਂ ਰੁਪਈਆ ਲਾ ਰਹੇ ਹੋ, ਤਾਂ ਬੜੇ ਘੱਟ ਪੈਸਿਆਂ ਦੇ ਵਿੱਚ ਇਹਦਾ ਇਲਾਜ ਹੋ ਸਕਦਾ। ਸਿਰਫ ਵੀਹ ਤੋਂ ਪੱਚੀ ਦਿਨ ਚਾਹੀਦੇ ਆ ਮੈਨੂੰ ਤੁਹਾਡੇ, ਵੀਹ ਤੋਂ ਪੱਚੀ ਦਿਨ। ਮੈਨੂੰ ਮਰੀਜ਼ ਨਹੀਂ ਚਾਹੀਦਾ, ਮੈਨੂੰ ਸਿਰਫ ਮਰੀਜ਼ ਦੀ ਸਟੋਰੀ ਚਾਹੀਦੀ ਆ, ਮੈਨੂੰ ਸਿਰਫ ਮਰੀਜ਼ ਦੀਆਂ ਰਿਪੋਰਟਾਂ ਚਾਹੀਦੀਆਂ। ਜਦੋਂ ਵੀ ਤੁਸੀਂ ਆਉਣਾ, ਬਸ ਇੱਕ ਚੀਜ਼ ਨੋਟ ਕਰ ਲਓ, ਜੇ ਤੁਸੀਂ ਆਉਣਾ ਚਾਹੇ ਫੋਨ ਕਰੋ ਚਾਹੇ ਨਾ ਕਰੋ, ਬਸ ਇੱਕ ਚੀਜ਼ ਨੋਟ ਕਰ ਲਓ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ ਤੁਸੀਂ ਮੈਨੂੰ ਮਿਲ ਸਕਦੇ ਹੋ। ਮੇਰਾ ਪਿੰਡ ਰਾਈਆਂ ਵਾਲਾ ਕਲਾਂ। ਜਿਹੜਾ ਮੇਰਾ ਪਿੰਡ ਆ, ਇਹ ਹੈ ਕਿੱਥੇ, ਮੈਂ ਦੱਸ ਦਿੰਦਾ ਤੁਹਾਨੂੰ। ਜਦੋਂ ਤੁਸੀਂ ਫਰੀਦਕੋਟ ਆ ਗਏ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਜਾਣਾ ਤੁਸੀਂ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ, ਫਰੀਦਕੋਟ ਤੋਂ ਪੰਜ ਕਿਲੋਮੀਟਰ ਤੇ ਇੱਕ ਪਿੰਡ ਆਉਂਦਾ ਸਭ ਤੋਂ ਪਹਿਲਾਂ, ਪਿਪਲੀ ਪਿੰਡ। ਜਦੋਂ ਤੁਸੀਂ ਪਿਪਲੀ ਪਿੰਡ ਆ ਗਏ, ਉੱਥੇ ਇੱਕ ਸੇਮ ਨਾਲਾ ਆਊਗਾ, ਡਰੇਨ ਆਊਗੀ, ਉੱਥੋਂ ਖੱਬੇ ਹੱਥ ਸ਼ਿਵਦੇ ਵਾਲੇ ਪਾਸੇ ਇੱਕ ਸੜਕ ਮਿਲੂਗੀ, ਦੋ ਕਿਲੋਮੀਟਰ ਤੇ ਮੇਰਾ ਪਿੰਡ ਆਉਂਦਾ ਰਾਈਆਂ ਵਾਲਾ ਕਲਾਂ। ਜਦੋਂ ਤੁਸੀਂ ਰਾਈਆਂ ਵਾਲਾ ਕਲਾਂ ਐਂਟਰ ਕਰਦੇ ਹੋ, ਐਂਟਰ ਕਰਦਿਆਂ ਸਾਰ ਮੇਨ ਅੱਡੇ ਤੋਂ ਤੁਸੀਂ ਸੱਜੇ ਹੱਥ ਪਿੰਡ ਦੀ ਫਿਰਨੀ ਘੁੰਮਣੀ ਆ। ਜਦੋਂ ਤੁਸੀਂ ਪਿੰਡ ਦੀ ਫਿਰਨੀ ਘੁੰਮੋਗੇ ਸੱਜੇ ਹੱਥ, ਕਿਸੇ ਪਾਸੇ ਨਹੀਂ ਮੁੜਨਾ, ਪਿੰਡ ਦੀ ਫਿਰਨੀ ਤੇ ਇੱਕ ਸੇਵਾ ਕੇਂਦਰ ਤੇ ਪਾਰਕ ਬਣਿਆ, ਉੱਥੇ ਨਾਲ ਹੀ ਆਪਣਾ ਘਰ ਆ। ਆਪਾਂ ਆਪਦੇ ਘਰੇ ਦਵਾਈ ਦਿੰਦੇ ਆ, ਆਪਣਾ ਕੋਈ ਹਸਪਤਾਲ ਨਹੀਂ, ਆਪਣੀ ਕੋਈ ਦੁਕਾਨ ਨਹੀਂ ਹੈਗੀ। ਕਿਉਂਕਿ ਜਿਹੜੀ ਇਹ ਬਿਮਾਰੀ ਆ, ਆਪਣਾ ਮਕਸਦ ਕੀ ਆ, ਆਪਣਾ ਫਰਜ਼ ਕੀ ਆ, ਸਭ ਤੋਂ ਪਹਿਲਾਂ ਇਨਸਾਨੀਅਤ ਤੌਰ ਤੇ ਇਸ ਬਿਮਾਰੀ ਦੀ ਲਪੇਟ ਦੇ ਵਿੱਚ ਜਿਹੜੇ ਵੀਰ ਭੈਣ ਭਰਾ ਆ ਚੁੱਕੇ ਆ, ਉਹਨਾਂ ਨੂੰ ਇਸ ਬਿਮਾਰੀ ਤੋਂ ਨਿਜਾਤ ਦਿਵਾਉਣੀ, ਉਹਨਾਂ ਨੂੰ ਠੀਕ ਕਰਨਾ, ਜਿਹੜਾ ਆਪਣਾ ਸਭ ਤੋਂ ਪਹਿਲਾਂ ਇਨਸਾਨੀਅਤ ਤੌਰ ਤੇ ਜਿਹੜਾ ਆਪਣਾ ਫਰਜ਼ ਬਣਦਾ। ਠੀਕ ਹੈ ਜੀ। ਮੇਰੇ ਨਾਲ ਮਾਤਾ ਜੀ ਬੈਠੇ ਆ, ਮੈਂ ਇਹਨਾਂ ਨਾਲ ਗੱਲਬਾਤ ਕਰੂੰਗਾ। ਸਤਿ ਸ਼੍ਰੀ ਅਕਾਲ ਮਾਤਾ ਜੀ।
ਤੇ ਥੋੜਾ ਜਿਹਾ ਉੱਚੀ ਬੋਲਿਓ ਜੋ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਸੁਰਿੰਦਰ ਕੌਰ।
ਸੁਰਿੰਦਰ ਕੌਰ।
ਹਾਂਜੀ।
ਸੁਰਿੰਦਰ ਕੌਰ। ਮਾਤਾ ਜੀ, ਤੁਹਾਡਾ ਪਿੰਡ ਕਿਹੜਾ?
ਦਲੇਰ ਸਾਹਿਬ।
ਦਲੇਰ ਸਾਹਿਬ।
ਦਲੇਰ ਸਾਹਿਬ।
ਦਰੇਰ ਸਾਹਿਬ।
ਹਾਂ, ਦਲੇਰ ਸਾਹਿਬ।
ਇਹ ਮਾਤਾ ਜੀ, ਦਰੇਰ ਸਾਹਿਬ ਪਿੰਡ ਤੁਹਾਡਾ ਕਿੱਥੇ ਰਹਿ ਗਿਆ?
ਇਹ ਸਰਹਾਲੀ ਤੋਂ ਹੋਣਾ ਤਿੰਨ ਚਾਰ ਕਿਲੋਮੀਟਰ।
ਸਰਹਾਲੀ ਤੋਂ ਦੋ ਤਿੰਨ ਕਿਲੋਮੀਟਰ ਤੇ।
ਹਾਂ, ਇੰਨਾ ਕੁ।
ਓਕੇ। ਜਿਹੜੀ ਮਾਤਾ ਜੀ ਇਹ ਬਿਮਾਰੀ ਸੀਗੀ, ਇਹ ਜਦੋਂ ਤੁਸੀਂ ਮੇਰੇ ਕੋਲ ਦਵਾਈ ਲੈਣ ਆਏ ਸੀ, ਤੁਹਾਡੇ ਪਰਿਵਾਰ ਦੇ ਵਿੱਚ ਕਿਹੜੇ ਮੁੰਡੇ ਨੂੰ ਬਿਮਾਰੀ ਸੀ ਇਹ?
ਇਹ ਕੁਲਦੀਪ ਸਿੰਘ।
ਕੁਲਦੀਪ ਸਿੰਘ ਤੁਹਾਡਾ ਕੀ ਲੱਗਦਾ?
ਕਾਕਾ ਸੀ।
ਤੁਹਾਡਾ ਕਾਕਾ ਸੀਗਾ, ਬੇਟਾ ਸੀ ਤੁਹਾਡਾ।
ਹਾਂਜੀ ਹਾਂਜੀ ਬੇਟਾ।
ਜਦੋਂ ਤੁਸੀਂ ਮੇਰੇ ਕੋਲ ਆਏ ਸੀ ਮਾਤਾ ਜੀ, ਉਦੋਂ ਪਹਿਲਾਂ ਵੀ ਤੁਸੀਂ ਡਾਕਟਰੀ ਇਲਾਜ ਕਿੰਨਾ ਕੁ ਕਰਾ ਚੁੱਕੇ ਸੀ ਉਹਦਾ?
ਡਾਕਟਰ ਇਲਾਜ ਅਸੀਂ ਦੋ ਤਿੰਨ ਮਹੀਨੇ ਹੀ ਉੱਥੇ ਡਾਕਟਰੀ ਇਲਾਜ ਕਰਾਇਆ ਤੇ ਸਾਨੂੰ ਕੋਈ ਫਰਕ ਨਹੀਂ ਪਿਆ।
ਜੀ। ਕਿੰਨੀਆਂ ਕੁ ਕਿਰਨਾਂ, ਕੀਮੋ, ਸੇਕੇ ਜਿਹੜੇ ਹੁੰਦੇ, ਕਿੰਨੀਆਂ ਕੁ ਲਵਾ ਲਈਆਂ ਸੀ?
ਕਿਰਨਾਂ ਉਹਨਾਂ ਸਾਨੂੰ ਪੰਜੀ ਕਿਰਨਾਂ ਹੈ ਲੱਗਣ ਲੱਗੀਆਂ ਸੀ ਇਹਨੂੰ ਕਾਕੇ ਨੂੰ।
ਅੱਛਾ, ਪੱਚੀ ਕਿਰਨਾਂ ਲੱਗ।
ਪੰਜੀਆਂ ਦੇ ਵਿੱਚੋਂ ਤੇਈ ਲੱਗੀਆਂ ਤੇ ਦੋ ਨਹੀਂ ਦੂਸਰੇ ਹੀ ਲਵਾਈਆਂ।
ਅੱਛਾ, ਕੋਈ ਹੋਰ ਕੀਮੋ ਕਾਮੋ ਵੀ ਲੱਗੀਆਂ ਸੀਗੀਆਂ?
ਨਹੀਂ, ਕੀਮੋ ਨਹੀਂ ਲੱਗੀ ਅਜੇ, ਕੀਮੋ ਆਂਦੇ ਨਹੀਂ।
ਓਕੇ, ਜਾਣੀ ਕਿ ਉਹ ਸੇਕੇ ਲਵਾਏ ਸੀ ਤੁਸੀਂ।
ਹਾਂ, ਸੇਕੇ ਲਵਾਏ।
ਤੇ ਉਹਦੇ ਨਾਲ ਮੁੰਡੇ ਨੂੰ ਕੋਈ ਫਰਕ ਪਿਆ?
ਨਾ ਜੀ, ਮੁੰਡਾ ਬਹੁਤ ਕਮਜ਼ੋਰ ਹੋ ਗਿਆ, ਮਰਨ ਵਾਲਾ ਹੋ ਗਿਆ ਸੀ।
ਅੱਛਾ, ਮਰਨ ਵਾਲਾ ਹੋ ਗਿਆ ਸੀਗਾ।
ਹਾਂਜੀ, ਮਰਨ।
ਦੇਖੋ, ਬੜੇ ਔਖੇ ਮਨ ਦੇ ਨਾਲ ਹਨਾ, ਬੜੇ ਭਰੇ ਮਨ ਦੇ ਨਾਲ ਇਹ ਗੱਲਾਂ ਕਹਿਣੀਆਂ ਪੈਂਦੀਆਂ ਵੀ ਜਦੋਂ ਆਪਦੇ ਧੀ ਪੁੱਤ ਦੀ ਜਿਹੜੀ ਸਟੋਰੀ ਸੀ ਇੰਨੀ ਕੁ ਡੇਂਜਰ ਹੋ ਚੁੱਕੀ ਸੀ।
ਬਹੁਤ।
ਜਿਹੜੀ ਇਹਨਾਂ ਦੇ ਮੁੰਡੇ ਦੀ ਬਿਮਾਰੀ ਸੀ, ਉਹ ਫੂਡ ਪੈਪ ਦੇ ਵਿੱਚ ਕੈਂਸਰ ਸੀਗਾ ਹਨਾ।
ਹਾਂਜੀ ਹਾਂਜੀ।
ਫੂਡ ਪੈਪ ਦੇ ਵਿੱਚ ਕੈਂਸਰ ਸੀਗਾ, ਕੁਛ ਨਹੀਂ ਖਾ ਪੀ ਸਕਦਾ ਸੀ ਉਹ, ਤੇ ਸਿਰਫ ਲਿਕੁਇਡ, ਸਿਰਫ ਪਾਣੀ ਪੀਂਦਾ ਸੀ ਜਾਂ ਦੁੱਧ ਜਾਂ ਵਗੈਰਾ ਜੋ ਬਸ ਥੋੜਾ ਥੋੜਾ ਕਰਕੇ ਪੀਂਦਾ ਸੀ, ਸਿਪ ਸਿਪ ਕਰਕੇ।
ਕੁਛ ਨਹੀਂ ਖਾਧਾ ਜਾਂਦਾ ਜੀ। ਦੁੱਧ ਵੀ ਨਹੀਂ ਘੁੱਟ ਨਹੀਂ ਲੰਘਦਾ।
ਨਹੀਂ ਲੰਘਦਾ ਸੀਗਾ। ਤੇ ਜਿਹੜੀ ਦਵਾਈ ਸੀ ਫਿਰ ਉਹ ਕਿਵੇਂ ਦਿੱਤੀ ਉਹਨਾਂ ਨੂੰ, ਉਹ ਲੈ ਲਈ ਉਹਨੇ?
ਹਾਂ, ਉਹ ਦਵਾਈ ਉਹਨਾਂ ਨੇ ਦਵਾਈ ਕੋਈ ਨਹੀਂ ਦਿੱਤੀ, ਉਹਨਾਂ ਬਸ ਕਿਰਨਾਂ ਹੀ ਲਾਈਆਂ ਤੇ ਟੈਸਟ ਕਰਦੇ ਰਹੇ ਆ, ਟੈਸਟ ਕਰਾਈ ਗਏ ਸਾਡੇ ਕੋਲ, ਪੈਸੇ ਲਏ।
ਹੂੰ। ਮੇਰੇ ਬਾਰੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਰਾਈਆਂ ਵਾਲੇ ਪਿੰਡ ਦਵਾਈ ਮਿਲਦੀ ਆ ਇਦਾਂ?
ਸਾਨੂੰ ਜੀ ਇੱਥੋਂ ਪੱਟੀ ਦਾ ਐਸ ਐਚ ਓ ਮਿਲਿਆ।
ਹਾਂ, ਪੱਟੀ ਤੋਂ ਮੇਰੇ ਕੋਲੇ ਆਉਂਦੇ ਐਸਐਚਓ, ਹਾਂਜੀ, ਦਵਾਈ ਲੈਣ।
ਹਾਂ, ਐਸ ਐਚ ਓ ਮਿਲਿਆ, ਉਹਨਾਂ ਨੇ ਸਾਡੇ ਮੋਟਰਸਾਈਕਲ ਦਾ ਚਲਾਨ ਕੱਟਿਆ, ਸਾਡਾ ਮੋਟਰਸਾਈਕਲ ਇੱਥੇ ਰਹਿ ਗਿਆ।
ਅੱਛਾ, ਉਹ ਚਲਾਨ ਕਾਹਦਾ ਕੱਟਿਆ ਤੁਹਾਨੂੰ ਇੱਕ ਹਿਸਾਬ ਦਾ ਜੇ ਮੈਂ ਕਹਾਂ ਤਾਂ ਚਲੋ ਕੋਈ ਨਾ ਕੋਈ ਚੀਜ਼ ਦਿਖਾਤੀ ਹਨਾ।
ਰਾਹ ਪਾਤਾ ਜੀ ਸਾਨੂੰ। ਉਹ ਮੁੜ ਕੇ ਅਸੀਂ ਥੋੜ੍ਹਾ ਜਿਹਾ ਅਸੀਂ ਲੇਟ ਕਰ ਲਿਆ ਕੰਮ, ਅਸੀਂ ਆਖਿਆ ਵੀ ਕੀ ਪਤਾ ਵੀ ਦੇਸੀ ਦਵਾਈ ਨਾਲ ਅਰਾਮ ਆਵੇ ਕਿ ਨਾ ਆਵੇ।
ਸਹੀ ਗੱਲ ਆ, ਸਹੀ ਗੱਲ, ਹਾਂ, ਮਨ ਡਰਦਾ।
ਫਿਰ ਜਦੋਂ ਅਸੀਂ ਇਹਨਾਂ ਨੂੰ ਤੇਈ ਕਿਰਨਾਂ ਲਵਾ ਲਈਆਂ ਨਾ, ਤੇਈਆਂ ਕਿਰਨਾਂ ਤੋਂ ਬਾਅਦ ਮੁੜ ਕੇ ਫਿਰ ਅਸੀਂ ਮੈਂ ਆਖਿਆ ਕਾਕੇ ਨੂੰ ਵੀ ਆਪਾਂ ਨਹੀਂ ਅੰਮ੍ਰਿਤਸਰ ਜਾਣਾ, ਵੀ ਬਹੁਤ ਮੰਦਾ ਹਾਲ ਕਰਦੇ ਆ, ਸੁਣਦੇ ਨਹੀਂ ਗੇ, ਕੋਈ ਦਵਾਈ ਦਿੰਦੇ ਨਹੀਂ ਸਾਨੂੰ ਦੇਖਿਆ ਨਹੀਂ ਜਾਂਦਾ।
ਹੂੰ ਜੀ। ਤੁਹਾਡੇ ਤੋਂ ਦੇਖਿਆ ਨਹੀਂ ਜਾਂਦਾ ਸੀ।
ਰੋਟੀ ਆਪ ਵੀ ਨਹੀਂ ਖਾਂਦੀ, ਨੰਗੇ ਪੈਰੀਂ ਜਾਂਦੀ ਹਾਂ ਤੇ ਦੁਪਹਿਰ ਬੜੀ ਲੱਗਦੀ ਸੀ।
ਹੂੰ।
ਮਾਤਾ ਦੇ ਰੱਖਿਆ ਸੀ, ਨੰਗੇ ਪੈਰੀਂ ਰੱਖਿਆ ਸੀ, ਸੌ ਸੀ।
ਅੱਛਾ, ਜਿਹੜੀਆਂ ਮੇਰੀ ਇਹ ਦਵਾਈ ਖਾਧੀ ਆ ਦੋਸਤੋ, ਇਹ ਆਪਣੀ ਦਵਾਈ ਆ, ਮੈਂ ਦੱਸਦਾ ਤੁਹਾਨੂੰ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ, ਕੋਈ ਡਰੱਗ ਨਹੀਂ।
ਹਾਂਜੀ।
ਆਪਦੀ ਘਰ ਦੀ ਤਿਆਰ ਕੀਤੀ ਹੋਈ ਇਹ ਆਯੁਰਵੈਦ ਦਵਾਈ ਆ, ਦੇਸੀ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਦਵਾਈ ਆ ਇਹ। ਹਰੇਕ ਮਰੀਜ਼ ਦੀ ਵੱਖੋ ਵੱਖਰੀ ਸਟੋਰੀ ਆ, ਹਰੇਕ ਮਰੀਜ਼ ਦੀ ਸਟੋਰੀ ਦੇ ਹਿਸਾਬ ਤੇ ਇਹ ਦਵਾਈ ਦੇਣੀ ਆਪਾਂ। ਇਹ ਡੱਬੇ ਦੇ ਵਿੱਚ ਜੜੀ ਬੂਟੀਆਂ ਪੀਸੀਆਂ ਹੋਈਆਂ, ਇਹ ਖਾਣੀਆਂ ਨਹੀਂ। ਕਈ ਵੀਰ ਭੈਣ ਭਰਾ ਦੇਖ ਲੈਂਦੇ ਯਾਰ ਖਾਣ ਵਾਲੀ ਦਵਾਈ ਹੋਊਗੀ, ਖਾਣੀ ਨਹੀਂ ਇਹ, ਇਹ ਪਾਣੀ 'ਚ ਪਾ ਕੇ ਪੀਣੀ ਆ ਇਹ, ਠੀਕ ਹੈ ਜੀ। ਤੇ ਇਦਾਂ ਹੀ ਮਾਤਾ ਜੀ ਨੇ ਆਪਦੇ ਬੇਟੇ ਨੂੰ ਦਵਾਈ ਖਵਾਦੀ ਸੀ।
ਹਾਂਜੀ ਹਾਂਜੀ।
ਮਾਤਾ ਜੀ, ਕਿੰਨਾ ਸਮਾਂ ਖਾਧੀ ਆਪਣੀ ਦਵਾਈ?
ਇਹ ਦੋ ਡੱਬੇ ਖਵਾ ਦਿੱਤੇ ਆ ਜਾਂ ਤੀਸਰਾ ਤੀਸਰਾ ਲੈਣ ਆਏ ਆ।
ਦੋ ਡੱਬੇ ਖਵਾਤੇ ਆ। ਜਦੋਂ ਤੁਸੀਂ ਮੇਰੇ ਕੋਲੇ ਮੁੰਡੇ ਨੂੰ ਲੈ ਕੇ ਆਏ ਸੀਗੇ, ਮੈਂ ਦੇਖਿਆ ਸੀ ਮੁੰਡਾ ਬੜਾ ਕਮਜ਼ੋਰ ਸੀ, ਜੇ ਮੈਂ ਕਹਾਂ ਬੜਾ ਜ਼ਿਆਦਾ ਹਨਾ ਡਾਊਨ ਹੋਇਆ ਪਿਆ ਸੀਗਾ।
ਹਾਂ ਹਾਂ ਤੁਸੀਂ ਆਖਿਆ ਵੀ ਅਮਲੀ ਆ ਮੁੰਡਾ ਤੂੰ ਆਂਹਦਾ ਮੁੰਡਾ।
ਤੇ ਮੈਨੂੰ ਤੁਸੀਂ ਇਹ ਦੱਸੋ ਵੀ ਤੁਸੀਂ ਇਹ ਮੇਰੀ ਦੋ ਮਹੀਨੇ ਦਵਾਈ ਖਾਧੀ ਆ, ਜਦੋਂ ਤੁਸੀਂ ਮੇਰੇ ਕੋਲੇ ਆਏ ਸੀ ਉਸ ਟਾਈਮ ਤੇ ਮੁੰਡਾ ਰੋਟੀ ਖਾਂਦਾ ਸੀ ਜਾਂ ਨਹੀਂ ਖਾਂਦਾ ਸੀ?
ਹਾਂਜੀ। ਨਹੀਂ ਜੀ, ਕੁਛ ਨਹੀਂ ਕਰਦਾ।
ਕਿੰਨਾ ਟਾਈਮ ਹੋ ਗਿਆ ਸੀ ਰੋਟੀ ਖਾਧੇ ਨੂੰ?
ਰੋਟੀ ਛੇ ਮਹੀਨੇ ਲੰਘ ਗਏ ਸੀ ਉਹਨੂੰ ਰੋਟੀ।
ਛੇ ਮਹੀਨੇ ਲੰਘ ਗਏ ਸੀ ਰੋਟੀ ਨਹੀਂ ਖਾਧੀ। ਹੁਣ ਮੁੰਡਾ ਕਿੰਨੀਆਂ ਰੋਟੀਆਂ ਖਾ ਲੈਂਦਾ? ਸਾਹਮਣੇ ਦੱਸਣੀ ਆਪਾਂ ਸੱਚਾਈ।
ਹੁਣ ਚਾਰ ਪੰਜ ਫੁਲਕੇ ਖਾ ਲੈਂਦਾ ਵਾ, ਫਿਰ ਵੱਧ ਵੀ ਖਾ ਲੈਂਦਾ ਵਾ ਜਦੋਂ ਵੀ ਭੁੱਖ ਲੱਗਦੀ ਆ, ਵੱਧ ਵੀ ਖਾਂਦਾ, ਜਵਾਨ ਆ ਨਾ।
ਓਕੇ। ਅੱਛਾ, ਕਿੰਨੇ ਟਾਈਮ 'ਚ ਰੋਟੀ ਖਾਣ ਲੱਗ ਗਿਆ ਸੀ?
ਇਹ ਜਦੋਂ ਅਸੀਂ ਪਹਿਲਾ ਡੱਬਾ ਖੜਿਆ ਸੀ ਨਾ, ਪਹਿਲਾ ਡੱਬਾ ਅੱਧਿਓਂ ਜ਼ਿਆਦਾ ਖਾਧਾ ਗਿਆ ਸੀ।
ਹਾਂਜੀ। ਹਾਂ, ਜਿਹੜਾ ਆਪਣਾ ਡੱਬਾ ਹੁੰਦਾ ਇਹ ਮਹੀਨੇ ਦੀ ਦਵਾਈ ਹੁੰਦੀ ਹੈ, ਕਹਿਣ ਦਾ ਭਾਵ ਆ ਤੁਸੀਂ ਪੰਦਰਾਂ ਵੀਹ ਦਿਨ ਦਵਾਈ ਖਾ ਲਈ ਸੀ
ਤੇ ਹਾਂ, ਵੀਹ ਕੁ ਦਿਨ ਦਵਾਈ ਖਾਧੀ ਸੀ ਤੇ ਮੁੜ ਕੇ ਮੈਨੂੰ ਆਂਦਾ ਸੀ, ਮੰਮੀ ਮੈਂ ਇੰਨਾ ਜੀਅ ਕਰਦਾ ਵੀ ਰੋਟੀ ਖਾ ਕੇ ਵੇਖਾਂ, ਮੇਰਾ ਵੀ ਥੋੜ੍ਹਾ ਪਾਣੀ ਸੌਖਾ ਲੰਘਣ ਲੱਗ ਪਿਆ।
ਜੀ। ਹੂੰ
ਮੈਂ ਕਿਹਾ ਤੂੰ ਖਾ, ਇੱਕ ਫੁਲਕਾ, ਦੋ ਫੁਲਕੇ, ਤਿੰਨ ਫੁਲਕੇ, ਇਸ ਤਰ੍ਹਾਂ ਫਿਰ ਖਾਣ ਲੱਗ ਪਿਆ।
ਹੂੰ
ਹੁਣ ਚਾਰ ਫੁਲਕੇ ਪੰਜ ਖਾ ਲੈਂਦਾ।
ਚਲੋ, ਤੁਸੀਂ ਕੀ ਮੰਨਦੇ ਆ ਅੱਜ ਤੁਹਾਡੇ ਮੁੰਡੇ ਨੂੰ ਜੇ ਮੈਂ ਕਹਾਂ ਇੱਕ ਰੁਪਈਏ ਦੇ ਵਿੱਚੋਂ ਕਿੰਨੇ ਪੈਸੇ ਰਿਜ਼ਲਟ ਮਿਲ ਗਿਆ?
ਹਾਂਜੀ। ਸਾਨੂੰ ਤਾਂ ਜੀ ਹਿਸਾਬ ਨਾਲ ਇਸ ਹਿਸਾਬ ਦੇ ਵਿੱਚ ਤੇ ਸਾਨੂੰ ਸਾਰਾ ਹੀ ਮਿਲ ਗਿਆ, ਸਾਰਾ ਹੀ ਮਿਲ ਗਿਆ ਵੀ ਸਾਨੂੰ ਵੀ ਇਹਦੀ ਸਿਹਤ ਵੀ ਠੀਕ ਹੋ ਗਈ ਆ ਤੇ ਬਹੁਤ ਹਾਂ ਵਧੀਆ ਤੁਰਿਆ ਫਿਰਦਾ।
ਤੁਹਾਨੂੰ ਸਾਰਾ ਹੀ ਰਿਜ਼ਲਟ ਮਿਲ ਗਿਆ। ਹਾਂ, ਇੱਕ ਸਹੀ ਗੱਲ ਆ। ਤੇ ਹੂੰ ਹੁਣ ਤੁਰਦਾ ਫਿਰਦਾ ਸਹੀ ਵਧੀਆ। ਅੱਛਾ, ਜਿਹੜੇ ਵੀਰ ਭੈਣ ਭਰਾ ਆਪਣੇ ਮੋਬਾਈਲ ਤੇ ਵੀਡੀਓ ਵੇਖਦੇ ਆ।
ਆਹ ਵਾਲ ਸੀ ਨਾ ਉਖੜ ਗਏ, ਵਾਲ ਉਖੜ ਗਏ ਤੇ ਅਸੀਂ ਇਹਨੇ ਆਂਦਾ ਸੀ ਵੀ ਮੇਰੇ ਵਾਲ ਨਹੀਂ ਆਉਣੇ ਦਾੜੀ ਤੇ, ਮੰਮੀ ਮੇਰੇ ਵਾਲ ਜ਼ਿਆਦਾ ਉਖੜ ਗਏ ਆ ਤੇ ਬਹੁਤ ਸੋਹਣੀ ਆ ਗਈ।
ਅੱਛਾ, ਦੇਖੋ ਇੱਕ ਗੱਲ ਹੋਰ ਸੁਣੋ, ਜਿਹੜੇ ਸਾਹਮਣੇ ਕੈਮਰੇ ਤੇ ਵੀਰ ਭੈਣ ਭਰਾ ਆਪਣੇ ਵੀਡੀਓ ਵੇਖੀ ਜਾਂਦੇ ਆ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਅਸੀਂ ਆਖਾਂਗੇ ਵੀ ਸਾਨੂੰ ਬਹੁਤ ਰੱਬ ਮਿਲਿਆ।
ਵਧੀਆ ਰਿਜ਼ਲਟ ਮਿਲਿਆ ਤੁਹਾਨੂੰ।
ਹਾਂ, ਵਧੀਆ ਰੱਬ।
ਕਈ ਵੀਰ ਭੈਣ ਭਰਾ ਨਾ ਇੱਥੇ ਹੋਰ ਵੀ ਇੱਕ ਹੋਰ ਹੁੰਦਾ, ਦੇਖੋ ਜਿਵੇਂ ਹੁਣ ਮੋਬਾਈਲ ਤੇ ਵੀਡੀਓ ਦੇਖਣ ਵਾਲੇ ਕਈ ਤਰ੍ਹਾਂ ਤਰ੍ਹਾਂ ਦੇ ਬੰਦੇ ਹੁੰਦੇ ਆ, ਕਈ ਚੰਗੇ ਵੀ ਹੁੰਦੇ ਆ ਤੇ ਕਈ ਮਾੜੇ ਵੀ ਹੁੰਦੇ ਆ।
ਹਾਂ। ਹਾਂਜੀ ਹਾਂਜੀ। ਮਾੜੇ ਵੀ ਹੁੰਦੇ ਆ।
ਕਈ ਇਹ ਕਹਿ ਦਿੰਦੇ ਆ ਯਾਰ ਮਰੀਜ਼ ਨੂੰ ਬਿਠਾ ਕੇ ਉਹਦੀ ਵੀਡੀਓ ਬਣਾਤੀ ਹੋਊਗੀ ਧੱਕੇ ਨਾਲ। ਕੋਈ ਤੁਹਾਨੂੰ ਧੱਕੇ ਨਾਲ ਤਾਂ ਨਹੀਂ ਪਾਇਆ ਇੱਥੇ?
ਨਹੀਂ ਨਹੀਂ ਜੀ, ਨਹੀਂ ਨਹੀਂ, ਧੱਕੇ ਨਾਲ ਸਾਨੂੰ ਤੇ
ਹੈ? ਦੁਬਾਰਾ ਫੇਰ ਪਿੰਡ ਦਾ ਨਾਂ ਦੱਸ ਦਿਓ ਜਵਾਬ ਦਾ।
ਦਲੇਰ ਸਾਹਿਬ ਪਿੰਡ।
ਦਰੇਰ ਸਾਹਿਬ ਪਿੰਡ ਆ। ਦੋਸਤੋ, ਜੇ ਕਿਸੇ ਨੇ ਪਿੰਡ ਵੀ ਜਾਣਾ ਹੋਵੇ ਇਹਨਾਂ ਦੇ ਪਿੰਡ ਜਾ ਕੇ ਵੀ ਤੁਸੀਂ ਦੇਖ ਸਕਦੇ ਆ, ਇਹਨਾਂ ਦੇ ਘਰੇ ਜਾ ਕੇ ਵੀ ਦੇਖ ਸਕਦੇ ਆ। ਮੁੰਡੇ ਦਾ ਨਾਂ ਸੀ ਕੁਲਦੀਪ ਸਿੰਘ।
ਹਰਿਆਲੀ। ਹਾਂਜੀ, ਕੁਲਦੀਪ ਵੀਡੀਓ ਪਾ ਕੋਈ ਨਹੀਂ, ਉਹਦੀ ਵੀਡੀਓ ਪਾ ਦਾਂਗੇ।
ਕੁਲਦੀਪ ਸਿੰਘ ਦੇ ਪਿਤਾ ਦਾ ਨਾਂ? ਅੱਛਾ, ਉਹਦੇ ਮੁੰਡੇ ਦੇ ਪਿਤਾ ਦਾ ਨਾਂ ਕੀ ਸੀਗਾ?
ਉਹ ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਪਿੰਡ ਦੇ ਵਿੱਚ ਘਰ ਆ ਤੁਹਾਡਾ?
ਹਾਂਜੀ, ਪਿੰਡ ਦੇ ਵਿੱਚ।
ਪਿੰਡ ਦੇ ਵਿੱਚ ਇਹਨਾਂ ਦਾ ਘਰ ਆ, ਜੇ ਕਿਸੇ ਨੇ ਘਰੇ ਜਾ ਕੇ ਵੀ ਦੇਖਣਾ।
ਭੱਠੇ ਦੇ ਕੰਮ ਕਰਦੇ ਸੀ ਮੈਂ ਵੀ ਮੈਂ ਵੀ ਮੈਂ ਵੀ ਸਿੱਖ ਸੀ।
ਹਾਂ, ਇਹ ਚਲੋ ਚਲੋ ਜਾਤਾਂ ਪਾਤਾਂ ਦਾ ਚਲੋ ਰੱਬ ਨੇ ਬਣਾਈਆਂ ਹਨਾ। ਤੇ ਇਹ ਵਿਚਾਰੇ ਭੱਠੇ ਤੇ ਕੰਮ ਕਰਦੇ ਆ ਤੇ ਲੋੜਵੰਦ ਪਰਿਵਾਰ ਸੀਗਾ, ਪੈਸਾ ਵੀ ਬਥੇਰਾ ਲਾਤਾ ਸੀਗਾ।
ਬੜਾ ਲਾਇਆ ਪੈਸਾ।
ਪਹਿਲਾਂ ਇਹਨਾਂ ਨੇ ਪੈਸਾ ਬਹੁਤ ਲਾਤਾ ਸੀ, ਹਜੇ ਸਿਰਫ ਦੋ ਮਹੀਨੇ ਦਵਾਈ ਖਾਧੀ ਇਹਨਾਂ ਨੇ ਤੇ ਤੀਜੇ ਮਹੀਨੇ ਦੀ ਮਾਤਾ ਦਵਾਈ ਹੁਣ ਲੈਣ ਆਈ ਸੀ। ਜਦੋਂ ਮੈਂ ਇਹਨੂੰ ਪੁੱਛਿਆ ਮਾਤਾ ਮੁੰਡਾ ਮੁੰਡੇ ਦਾ ਕੀ ਹਾਲ ਆ, ਕਿਉਂਕਿ ਜਦੋਂ ਆਇਆ ਸੀ ਉਸ ਟਾਈਮ ਤੇ ਉਹਦੇ ਲੱਛ ਹੈ ਨਹੀਂ ਸੀਗੇ ਵੀ ਆਪਾਂ ਜੇ ਕਹਿ ਦਈਏ ਵੀ ਉਹ ਬਾਜੂਗਾ, ਵੀ ਬੜਾ ਉਹਦੀ ਸਿਹਤ ਇੰਨੇ ਹੋਈ ਪਈ ਸੀ, ਮੈਨੂੰ ਐਂ ਲੱਗਦਾ ਸੀ ਮੁੰਡਾ ਜਿਵੇਂ ਨਸ਼ਾ ਕਰਦਾ ਹੁੰਦਾ।
ਇਹ ਭਾਈ ਆਂਦੇ ਹੁੰਦੇ ਮੁੰਡਾ ਨਸ਼ਾ ਬੜਾ ਕਰਦਾ।
ਮੈਂ ਪੁੱਛਿਆ ਵੀ ਸੀ ਮਾਤਾ ਨੂੰ, ਮੈਂ ਕਿਹਾ ਮਾਤਾ ਜੀ ਕੋਈ ਮੁੰਡਾ ਨਸ਼ਾ ਤਾਂ ਨਹੀਂ ਕਰਦਾ?
ਕਿਉਂ? ਜਿਹੜੀਆਂ ਉਹਨੂੰ ਕਿਰਨਾਂ ਲੱਗੀਆਂ ਸੀ, ਜਿਨ੍ਹਾਂ ਨੂੰ ਕਿਰਨਾਂ ਕਹਿ ਰਹੇ, ਰੈਡੀਏਸ਼ਨ, ਸੇਕੇ ਵਗੈਰਾ ਜੋ ਵੀ ਲਵਾਇਆ ਇਹਨਾਂ ਨੇ, ਤੇ ਉਹਦੇ ਨਾਲ ਉਹਦੀ ਸਿਹਤ ਇੰਨੀ ਕੁ ਜ਼ਿਆਦਾ ਕਮਜ਼ੋਰ ਹੋ ਗਈ ਸੀ, ਵੇਖਣ 'ਚ ਐਂ ਲੱਗਦਾ ਸੀਗਾ ਵੀ ਮੁੰਡਾ ਬਹੁਤ ਜ਼ਿਆਦਾ ਡਾਊਨ ਆ।
ਬਹੁਤ ਜ਼ਿਆਦਾ ਹੋ ਗਿਆ ਸੀ ਵੀ ਕਾਲਾ ਹੋ ਗਿਆ ਤੂੰ ਵਰਗਾ ਤੇ ਬਹੁਤ ਕਮਜ਼ੋਰ ਹੋ ਗਿਆ ਸੀ।
ਤੇ ਅੱਜ ਦੀ ਜੇ ਸਟੋਰੀ ਹੈ ਜਿਹੜੀ, ਬਹੁਤ ਵਧੀਆ ਸਿਹਤ ਹੋ ਗਈ ਮੁੰਡੇ ਦੀ, ਰੋਟੀ ਖਾਣ ਲੱਗ ਗਿਆ ਵਧੀਆ ਆਪਦੀ, ਹਨਾ। ਪਹਿਲਾਂ ਉਹ ਰੋਟੀ ਪਾਣੀ ਨਹੀਂ ਖਾਂਦਾ ਸੀ। ਦੋਸਤੋ, ਮੇਰਾ ਮਕਸਦ ਹੁੰਦਾ ਮੈਂ ਹਰ ਵਾਰੀ ਤੁਹਾਡੇ ਨਾਲ ਕੋਈ ਨਾ ਕੋਈ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਾਂ। ਜਿੱਦਾਂ ਮੈਂ ਇਹ ਜਾਣਕਾਰੀ ਸਾਂਝੀ ਕੀਤੀ ਹੈ, ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਮੈਂ ਜਾਣਕਾਰੀਆਂ ਸਾਂਝੀਆਂ ਕਰਦਾ ਰਹੂੰਗਾ। ਦੋਸਤੋ, ਤੁਹਾਡਾ ਕੰਮ ਕੀ ਆ? ਤੁਹਾਡਾ ਕੰਮ ਇਹ ਆ, ਇਨਸਾਨੀਅਤ ਤੌਰ ਤੇ ਜੇ ਤੁਹਾਨੂੰ ਲੱਗਦਾ ਕਿ ਮੈਂ ਆਪਦੇ ਘਰੇ ਬੈਠ ਕੇ ਆਪਦੇ ਵੱਲੋਂ ਜਿਹੜੇ ਮੈਂ ਉਪਰਾਲੇ ਕਰ ਰਿਹਾ, ਮੈਂ ਸਹੀ ਕਰ ਰਿਹਾ, ਲੋਕਾਂ ਦੀ ਜਿਹੜੀ ਜ਼ਿੰਦਗੀ, ਜਿਹੜੀ ਕੀਮਤੀਆਂ ਜਾਨਾਂ ਜਿਹੜੀਆਂ ਆਪਾਂ ਬਚਾ ਰਹੇ ਹਾਂ, ਗੁਰੂ ਸਾਹਿਬ ਨੇ ਸੇਵਾ ਲਾਈ ਆਪਣੀ, ਹਨਾ, ਆਪਾਂ ਕੰਮ ਕਰ ਰਹੇ ਹਾਂ, ਤੇ ਜੇ ਤੁਹਾਨੂੰ ਲੱਗਦਾ ਕਿ ਸਾਡਾ ਕੰਮ ਵਧੀਆ ਹੈਗਾ ਤਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਆ। ਸਿਆਣਿਆਂ ਨੇ ਕਿਹਾ ਸੀ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੁਹਾਡਾ ਕੰਮ ਆ ਵੀਡੀਓ ਨੂੰ ਸ਼ੇਅਰ ਕਰਨਾ। ਮੇਰੀ ਦੋਸਤੋ ਬੇਨਤੀ ਆ, ਜਿੱਦਾਂ ਅੱਜ ਇਹ ਮਾਤਾ ਜੀ ਹੋਣੀ ਕਿਸੇ ਨੂੰ ਜਿਹਨਾਂ ਇਹਨਾਂ ਨੇ ਦੱਸਿਆ ਚਾਹ ਵੀਡੀਓ ਦੇਖੀ ਆ, ਇਦਾਂ ਲੋਕ ਹੋਰ ਵੀ ਆਉਂਦੇ ਆ। ਜੇ ਤੁਸੀਂ ਵੀਡੀਓ ਸ਼ੇਅਰ ਕਰੋਗੇ, ਕਿਸੇ ਹੋਰ ਦੀ ਜ਼ਿੰਦਗੀ ਬਚ ਸਕਦੀ ਆ। ਠੀਕ ਆ ਦੋਸਤੋ, ਤੇ ਮੇਰੀ ਬੇਨਤੀ ਆ, ਜਦੋਂ ਵੀ ਆਉਣਾ ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਤੁਸੀਂ ਮੈਨੂੰ ਮਿਲ ਸਕਦੇ ਆ ਸਵੇਰੇ ਨੌਂ ਤੋਂ ਤਿੰਨ ਵਜੇ ਤੱਕ। ਸੋਮ ਮੰਗਲਵਾਰ ਨਾ ਆਇਓ ਜੋ, ਬੁੱਧ ਤੋਂ ਐਤਵਾਰ ਤੁਸੀਂ ਮਿਲ ਸਕਦੇ ਆ। ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਫਰੀਦਕੋਟ ਬੱਸ ਅੱਡੇ ਦੇ ਵਿੱਚੋਂ ਬੱਸਾਂ ਵੀ ਚੱਲਦੀਆਂ ਆਪਣੇ ਪਿੰਡ ਨੂੰ। ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ ਨੌਂ।